ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਮੇਰਾ ਨਾਮ ਹੈ ਲਵਜੀਤ ਤੇ ਅੱਜ ਦੀ ਇਸ ਕਲਾਸ ਦੇ ਵਿੱਚ ਮੈਂ ਤੁਹਾਡਾ ਬੜਾ ਸਵਾਗਤ ਕਰਦਾ। ਅੱਜ ਆਪਣੀ indianpolity ਦੀ ਤੀਜੀ ਕਲਾਸ ਆ ਤੇ ਇਸ ਦੇ ਵਿੱਚ ਆਪਾਂ ਪ੍ਰੀਐਮਬਲ ਪੜਾਂਗੇ ਪ੍ਰੀਐਮਬਲ ਪੜਾਂਗੇ, ਨਾਲੇ ਇਸ ਦੇ ਨਾਲ ਸ਼ਡਿਊਲ ਪੜਾਂਗੇ, ਅਨੁਸੂਚੀਆਂ ਪੜਾਂਗੇ ਜਿਹੜੀਆਂ ਆਪਣੀਆਂ ਬਾਰਾਂ ਨੇ, ਤੇ ਪ੍ਰੀਐਮਬਲ ਦੇ ਬਾਰੇ ਜਾਣਕਾਰੀ ਲਵਾਂਗੇ ਥੋੜ੍ਹੀ ਜਿਹੀ। ਤੇ ਚਲੋ ਆਪਾਂ ਕਰਦੇ ਹਾਂ ਕਲਾਸ ਨੂੰ ਸਟਾਰਟ। ਕਲਾਸ ਆਪਣੀ ਸਵੇਰੇ ਨੌ ਵਜੇ ਆਉਂਦੀ ਆ ਤੇ ਜੇ ਤੁਸੀਂ ਕਲਾਸ ਦਾ ਪੀ ਡੀ ਐਫ ਵਗੈਰਾ ਲੈਣੀ ਆ ਤੇ ਹੋਰ ਸਟੱਡੀ ਮਟੀਰੀਅਲ ਲੈਣਾ ਤਾਂ ਆਪਣਾ ਮਾਈਨ ਐਜੂਕੇਸ਼ਨ ਦੇ ਨਾਂ 'ਤੇ ਟੈਲੀਗ੍ਰਾਮ 'ਤੇ ਚੈਨਲ ਆ, ਉਹ ਤੋਂ ਵੀ ਲੈ ਸਕਦੇ ਹੋ, ਹੈ ਨਾ। ਤੇ ਚਲੋ ਆਪਾਂ ਕਰਦੇ ਹਾਂ ਕਲਾਸ ਨੂੰ ਸਟਾਰਟ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪ੍ਰਸਤਾਵਨਾ ਦੀ ਭਾਸ਼ਾ ਕਿੱਥੋਂ ਲਈ ਗਈ ਆ ਤੇ ਕੰਸੈਪਟ ਮਤਲਬ ਵੀ ਕਿਵੇਂ ਕਿਵੇਂ ਆਇਆ ਪ੍ਰਸਤਾਵਨਾ, what is the meaning of ਪ੍ਰਸਤਾਵਨਾ, ਪ੍ਰੀਐਮਬਲ, ਹੈ ਨਾ। ਪ੍ਰਸਤਾਵਨਾ ਹੈਗੀ ਕੀ ਹੈ, ਪ੍ਰੀਐਮਬਲ ਹੈਗਾ ਕੀ ਹੈ, ਇਹ ਸਭ ਤੋਂ ਪਹਿਲਾਂ ਪੜ੍ਹਦੇ ਹਾਂ ਆਪਾਂ। ਜਿਹੜੀ ਪ੍ਰਸਤਾਵਨਾ ਆ, ਇਹਦਾ ਜਿਹੜਾ ਇਹਦੀ ਭਾਸ਼ਾ ਲਈ ਗਈ ਹੈ, ਇਹ ਆਸਟ੍ਰੇਲੀਆ ਤੋਂ ਲਈ ਗਈ ਹੈ ਤੇ ਜਿਹੜਾ ਕੰਸੈਪਟ ਮਤਲਬ ਆਈ ਮੀਨ ਟੂ ਸੇ ਕੰਸੈਪਟ ਆ ਜਿਹੜਾ ਯੂ ਐਸ ਏ ਤੋਂ ਲਿਆ ਗਿਆ। ਤੇ ਸਭ ਤੋਂ ਪਹਿਲਾਂ ਆਪਣੀ ਮੀਟਿੰਗ ਹੋਈ ਸੀਗੀ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਤੇ ਉਸ ਤੋਂ ਬਾਅਦ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਤੇ ਉਸ ਤੋਂ ਬਾਅਦ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਜੇ ਜਵਾਹਰ ਲਾਲ ਨਹਿਰੂ ਜੀ ਦੁਆਰਾ ਇੱਕ ਉਦੇਸ਼ ਪ੍ਰਸਤਾਵ ਪੇਸ਼ ਕੀਤਾ ਗਿਆ ਸੀ, ਆਬਜੈਕਟਿਵ ਰੈਜੋਲੂਸ਼ਨ ਮਤਲਬ ਪੇਸ਼ ਕੀਤਾ ਗਿਆ ਸੀ, ਜਿਹਨੂੰ ਅੱਗੇ ਜਾ ਕੇ ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਆਪਣੀ ਜਿਹੜੀ ਸੰਵਿਧਾਨਿਕ ਸਭਾ ਆ ਉਹਨੇ ਐਜ਼ ਆ ਪ੍ਰੀਐਮਬਲ ਅਡੋਪਟ ਕਰ ਲਿਆ। ਤੇ ਅੱਗੇ ਗੱਲ ਕਰਦੇ ਹਾਂ ਜਿਹੜਾ ਆਪਣਾ ਪ੍ਰੀਐਮਬਲ ਆ ਉਹ ਸੰਵਿਧਾਨ ਦਾ ਹਿੱਸਾ ਹੈਗਾ ਕਿ ਨਹੀਂ ਹੈਗਾ। ਤੇ ਇਹਦੇ ਲਈ ਆਪਾਂ ਨੂੰ ਦੋ ਗੱਲਾਂ ਪੜ੍ਹਨੀਆਂ ਪੈਣਗੀਆਂ। ਜਿਹੜਾ ਉੱਨੀ ਸੌ ਸੱਠ ਦੇ ਵਿੱਚ ਨਾ ਇੱਕ ਬੇਰੂਬਾਰੀ ਕੇਸ ਹੋਇਆ ਸੀਗਾ, ਬੇਰੂਬਾਰੀ ਕਹਿ ਦਿੰਦੇ ਹਾਂ, ਨਾਲੇ ਬੇਰੂਬਾੜੀ ਵੀ ਕਹਿ ਦਿੰਦੇ ਹਾਂ, ਜਿਹਦੇ ਵਿੱਚ ਇੱਕ ਸੁਪਰੀਮ ਕੋਰਟ ਦੁਆਰਾ ਸਟੇਟਮੈਂਟ ਦਿੱਤੀ ਗਈ ਸੀ ਵੀ ਜੇ ਜਿਹੜਾ ਆਪਣਾ ਪ੍ਰੀਐਮਬਲ ਆ ਉਹ ਆਪਣੇ ਸੰਵਿਧਾਨ ਦਾ ਹਿੱਸਾ ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਅਮੈਂਡਮੈਂਟ ਨਹੀਂ ਕਰ ਸਕਦੇ। ਪਰ ਅੱਜ ਦੇ ਟਾਈਮ ਜੇ ਆਪਾਂ ਗੱਲ ਕਰੀਏ, ਆਪਣਾ ਜਿਹੜਾ ਪ੍ਰੀਐਮਬਲ ਆ ਤਾਂ ਉਹਦੇ ਵਿੱਚ ਇੱਕ ਵਾਰੀ ਅਮੈਂਡਮੈਂਟ ਹੋ ਚੁੱਕੀ ਹੈ ਤੇ ਆਪਣੇ ਸੰਵਿਧਾਨ ਦੇ ਵਿੱਚ ਇੱਕ ਸੌ ਛੇ ਵਾਰੀ ਅਮੈਂਡਮੈਂਟ ਹੋ ਚੁੱਕੀ ਹੈ। ਤੇ ਇਹ ਗੱਲਾਂ ਅਲੱਗ ਨੇ। ਉਸ ਤੋਂ ਬਾਅਦ ਉੱਨੀ ਸੌ ਤਿਹੱਤਰ ਦੇ ਵਿੱਚ ਨਾ ਇੱਕ Kesavananda Bharati versus State of Kerala case ਹੋਇਆ ਸੀਗਾ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਬੇਸਿਕ ਸਟਰਕਚਰ ਡਾਕਟਰਾਈਨ ਕੀਤਾ ਸੀ, ਮਤਲਬ ਮੁੱਢਲਾ ਢਾਂਚਾ ਦਿੱਤਾ ਸੀਗਾ ਤੇ ਇਹ ਕਿਹਾ ਸੀਗਾ ਵੀ ਕੋਈ ਚੱਕਰ ਨਹੀਂ, ਤੁਸੀਂ ਇਹਨੂੰ ਅਮੈਂਡਮੈਂਟ ਕਰ ਸਕਦੇ ਹੋ, ਸੰਵਿਧਾਨ ਦੇ ਵਿੱਚ ਅਮੈਂਡਮੈਂਟ ਕਰ ਸਕਦੇ ਹੋ, ਪ੍ਰੀਐਮਬਲ ਦੇ ਵਿੱਚ ਅਮੈਂਡਮੈਂਟ ਕਰ ਸਕਦੇ ਹੋ, ਪਰ ਧਿਆਨ ਇਹ ਰੱਖਣਾ ਵੀ ਜਿਹੜਾ ਸੰਵਿਧਾਨ ਦਾ ਮੁੱਢਲਾ ਢਾਂਚਾ ਆ ਨਾ, ਬੇਸ ਆ ਜਿਹੜਾ ਸੰਵਿਧਾਨ ਦਾ, ਉਹ ਨਹੀਂ ਹਿੱਲਣਾ ਚਾਹੀਦਾ। ਵੀ ਜਿਹੜਾ ਆਪਣਾ ਪ੍ਰੀਐਮਬਲ ਆ ਨਾ ਉਹ ਸੰਵਿਧਾਨ ਦਾ ਹਿੱਸਾ ਆ, ਉਹੀ ਉੱਨੀ ਸੌ ਤਿਹੱਤਰ ਦੇ ਵਿੱਚ ਕੇਸ਼ਵਾਨੰਦ ਭਾਰਤੀ ਵਾਲੇ ਕੇਸ ਦੇ ਵਿੱਚ ਕਿਹਾ ਗਿਆ ਸੀ।
ਅੱਗੇ ਆਪਾਂ ਗੱਲ ਕਰਦੇ ਹਾਂ ਬਿਆਲੀ ਨੰਬਰ ਜਿਹੜੀ ਸੋਧ ਹੋਈ ਸੀਗੀ ਉੱਨੀ ਸੌ ਛਿਹੱਤਰ ਦੇ ਵਿੱਚ, ਜਿਹਨੂੰ ਮਿੰਨੀ ਕਨਸਟੀਟਿਊਸ਼ਨ ਵੀ ਕਿਹਾ ਜਾਂਦਾ, ਛੋਟਾ ਸੰਵਿਧਾਨ ਵੀ ਕਿਹਾ ਜਾਂਦਾ। ਇਹਦੇ ਵਿੱਚ ਇੰਦਰਾ ਗਾਂਧੀ ਦੁਆਰਾ ਬਹੁਤ ਸਾਰੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਸੀ, ਬਹੁਤ ਸਾਰੇ ਮਤਲਬ ਕਾਨੂੰਨ ਲਾਗੂ ਕੀਤੇ ਗਏ ਸੀ। ਆਪਾਂ ਦੇਸੀ ਭਾਸ਼ਾ 'ਚ ਗੱਲ ਸਮਝੀਏ, ਇਹਦੇ ਲਈ ਆਪਾਂ ਨੂੰ ਪੂਰੇ ਸੰਵਿਧਾਨ ਦੇ ਵਿੱਚ ਹੀ ਚੇਂਜ ਕਰਨੇ ਪਏ ਸੀਗੇ। ਇਸੇ ਕਰਕੇ ਇਸ ਅਮੈਂਡਮੈਂਟ ਨੂੰ ਛੋਟਾ ਸੰਵਿਧਾਨ ਵੀ ਕਿਹਾ ਜਾਂਦਾ, ਮਿੰਨੀ ਕਨਸਟੀਟਿਊਸ਼ਨ ਵੀ ਕਿਹਾ ਜਾਂਦਾ, ਜਿਹਦੇ ਵਿੱਚ ਤਿੰਨ ਵਰਡ ਐਡ ਕਰੇ ਗਏ ਸੀਗੇ ਨਵੇਂ ਮੇਜਰ। ਵੈਸੇ ਮਤਲਬ ਚਾਰ ਵਰਡ ਐਡ ਹੋਏ ਸੀਗੇ, ਇੱਕ ਐਂਡ ਵਰਡ ਵੀ ਆਇਆ ਸੀਗਾ, ਆਪਾਂ ਐਂਡ ਨੂੰ ਨਹੀਂ ਗਿਣਦੇ। ਆਪਾਂ ਇਹਦੇ ਵਿੱਚ ਤਿੰਨ ਵਰਡ ਯਾਦ ਕਰਦੇ ਹਾਂ, ਨੰਬਰ ਇੱਕ ਤੇ ਸੈਕੂਲਰ, ਨੰਬਰ ਦੋ ਤੇ ਇੰਟੀਗ੍ਰਿਟੀ, ਨੰਬਰ ਤਿੰਨ ਤੇ ਸੋਸ਼ਲਿਸਟ। ਸੈਕੂਲਰ ਮਤਲਬ ਧਰਮ ਨਿਰਪੱਖਤਾ, ਇੰਟੀਗ੍ਰਿਟੀ ਮਤਲਬ ਅਖੰਡਤਾ, ਸੋਸ਼ਲਿਸਟ ਮਤਲਬ ਸਮਾਜਵਾਦੀ। ਤੇ ਜੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਤਾ ਵੀ ਜਿਹੜਾ ਸੰਵਿਧਾਨ, ਜਿਹੜਾ ਆਪਣਾ ਪ੍ਰੀਐਮਬਲ ਆ, ਤੇ ਉਹਦੇ ਵਿੱਚ ਇੱਕ ਵਨ ਟਾਈਮ ਹੁਣ ਤੱਕ ਇੱਕ ਵਾਰੀ ਹੀ ਸੋਧ ਹੋ ਚੁੱਕੀ ਹੈ। ਆਹ ਸਾਈਡ 'ਤੇ ਤੁਹਾਡੇ ਪ੍ਰੀਐਮਬਲ ਬਣਿਆ ਹੋਇਆ, ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਤੇ ਜਿਹੜਾ ਸੰਵਿ ਆਪਣਾ ਜਿਹੜਾ ਪ੍ਰੀਐਮਬਲ ਆ, ਉਹਨੂੰ ਹੋਰ ਵੀ ਨਾਵਾਂ ਤੋਂ ਜਾਣਿਆ ਜਾਂਦਾ ਆ, ਤੁਹਾਡੇ ਸਾਹਮਣੇ ਲਿਖਿਆ ਹੋਇਆ, ਜਿਵੇਂ ਕਿ ਜਿਹੜਾ I D card ਆ, I D card ਆ ਜਿਹੜਾ, ਉਹ ਕਿਹਾ ਸੀਗਾ ਐਨ ਏ ਪਾਲਕੀ ਵਾਲਾ ਨੇ। ਮਤਲਬ ਐਨ ਏ ਪਾਲਕੀ ਵਾਲਾ ਕੌਣ ਸੀ? ਜਿਹੜੇ ਉਸ ਟਾਈਮ ਦੇ ਸੁਪਰੀਮ ਕੋਰਟ ਦੇ ਜੱਜ ਸੀਗੇ ਇਹ। ਤੇ ਉਸ ਤੋਂ ਬਾਅਦ ਆਪਾਂ ਇੱਕ ਡਰਾਫਟਿੰਗ ਕਮੇਟੀ ਪੜ੍ਹੀ ਸੀ। ਡਰਾਫਟਿੰਗ ਕਮੇਟੀ ਦੇ ਵਿੱਚ ਕੇ ਐਮ ਮੁਨਸ਼ੀ ਨਾਂ ਦਾ ਇੱਕ ਪਰਸਨ ਪੜ੍ਹੇ ਸੀਗੇ। ਕੇ ਐਮ ਮੁਨਸ਼ੀ ਨੇ ਜਿਹੜੇ ਉਹਨਾਂ ਨੇ ਪ੍ਰਸਤਾਵਨਾ ਨੂੰ ਹੋਰੋਸਕੋਪ ਬੋਲਿਆ ਸੀ, ਹੋਰੋਸਕੋਪ ਮਤਲਬ ਰਾਸ਼ੀਫਲ। ਜਿਹੜਾ ਕੀ ਨੋਟ ਆ, ਕੀ ਨੋਟ ਬੋਲਿਆ ਸੀਗਾ ਅਰਨਸਟ ਬਾਰਕਰ ਨੇ। ਜਿਹੜਾ ਸੋਲ ਆ, ਸੋਲ ਮਤਲਬ ਆਤਮਾ, ਆਤਮਾ ਬੋਲਿਆ ਸੀਗਾ ਠਾਕੁਰ ਦਾਸ ਭਾਰਗਵ ਨੇ। ਜਿਹੜਾ ਆਪਣਾ ਪ੍ਰੀਐਮਬਲ ਆ, ਪ੍ਰੀਐਮਬਲ ਆਪਣੇ ਪ੍ਰੀਐਮਬਲ ਨੂੰ ਆਪਾਂ ਕੰਪੇਅਰ ਕਰਦੇ ਹਾਂ ਇੱਕ ਜਿਹੜੀ ਆਪਣੀ ਸਕੂਲ ਕਾਲਜ ਦੀ ਨੋਰਮਲ ਜੀ ਇੱਕ ਕਿਤਾਬ ਹੁੰਦੀ ਹੈ ਨਾ, ਕਿਤਾਬ ਦਾ ਇੱਕ ਮੇਨ ਪੇਜ ਹੁੰਦਾ ਸਭ ਤੋਂ ਫਸਟ 'ਤੇ, ਜਿਹਦੇ ਉੱਤੇ ਲਿਖਿਆ ਗਿਆ ਹੁੰਦਾ ਵੀ ਜਿਹੜਾ ਕੋਈ ਵੀ ਪਾਠ ਆ, ਕੋਈ ਵੀ ਲੈਸਨ ਆ, ਕਿੰਨੇ ਨੰਬਰ ਤੋਂ ਕਿੰਨੇ ਨੰਬਰ ਤੱਕ ਆ, ਹੈ ਨਾ। ਅੱਗੇ ਸੀਰੀਅਲ ਨੰਬਰ ਲਿਖਿਆ ਹੁੰਦਾ ਅਤੇ ਉਸ ਤੋਂ ਬਾਅਦ ਉਹ ਲੈਸਨ ਦਾ ਨਾਮ ਲਿਖਿਆ ਹੁੰਦਾ ਅਤੇ ਉਸ ਤੋਂ ਬਾਅਦ ਨੰਬਰ ਲਿਖਿਆ ਹੁੰਦਾ ਵੀ ਇੱਕ ਤੋਂ ਸੱਤ ਤੱਕ ਆ, ਇੱਕ ਤੋਂ ਅੱਠ ਤੱਕ ਆ, ਹੈ ਨਾ, ਸੱਤ ਤੋਂ ਬਾਰਾਂ ਤੱਕ, ਆਈ ਮੀਨ ਟੂ ਸੇ ਆਈ। ਅਤੇ ਵੀ ਇਸੇ ਤਰ੍ਹਾਂ ਲਿਖਿਆ ਗਿਆ ਜਿਹੜਾ ਆਪਣਾ ਸੰਵਿਧਾਨ ਆ, ਜਿਹੜਾ ਪ੍ਰੀਐਮਬਲ ਆਪਣਾ, ਉਹ ਜਿਹੜਾ ਸ਼ੁਰੂ ਹੁੰਦਾ ਆ ਉਹ ਹੁੰਦਾ "We the people of India". ਇਹ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ ਸੋਰਸ ਆ ਆਪਾਂ ਯੂ ਐਸ ਏ ਤੋਂ ਲਿਆ, ਯੂ ਐਸ ਏ ਦੇ ਵਿੱਚ ਇਹੀ ਲਾਈਨ ਲਿਖੀ ਹੋਈ ਆ, ਉੱਤੇ ਉੱਤੇ ਲਿਖਿਆ ਹੋਇਆ "We the people of U S". ਇੱਥੇ ਆਪਣੇ ਇੰਡੀਆ ਲਿਖਿਆ ਹੋਇਆ, ਉੱਥੇ ਯੂ ਐਸ ਲਿਖਿਆ ਹੋਇਆ। ਇਹਦੇ ਵਿੱਚ ਲਿਖਿਆ ਹੋਇਆ ਆਪਣਾ ਜਿਹੜਾ ਇੰਡੀਆ ਕਿੰਨੇ ਤਰ੍ਹਾਂ ਦਾ ਇੰਡੀਆ ਜਿਹੜਾ ਆਪਣਾ, ਉਹ ਪੰਜ ਤਰ੍ਹਾਂ ਦਾ ਆ: ਸੋਵਰਨ, ਸੋਸ਼ਲਿਸਟ, ਸੈਕੂਲਰ, ਡੈਮੋਕ੍ਰੈਟਿਕ, ਰਿਪਬਲਿਕ। ਅਤੇ ਇਹਦੇ ਵਿੱਚ ਆਪਾਂ ਨੂੰ ਜਿਹੜਾ ਜਸਟਿਸ ਆ, ਨਿਆਂ ਜਿਹੜਾ, ਉਹ ਤਿੰਨ ਤਰ੍ਹਾਂ ਦਾ: ਸੋਸ਼ਲਿਸਟ, ਇਕੋਨਮੀਕਲ ਅਤੇ ਉਸ ਤੋਂ ਬਾਅਦ ਪੋਲੀਟੀਕਲ। ਇਹ ਤਿੰਨ ਤਰ੍ਹਾਂ ਦਾ ਆਪਾਂ ਨੂੰ ਜਿਹੜਾ ਜਸਟਿਸ ਆ ਉਹ ਮਿਲਦਾ। ਅਤੇ ਲਿਬਰਟੀ ਮਤਲਬ ਆਜ਼ਾਦੀ ਹੈ ਜਿਹੜੀ, ਉਹ ਥਾਊਟ ਕਰਨ ਦੀ, ਐਕਸਪ੍ਰੈਸ ਕਰਨ ਦੀ, ਬਲੀਫ ਕਰਨ ਦੀ, ਕਿਸੇ ਵੀ ਮਤਲਬ ਤੁਸੀਂ ਧਰਮ ਨੂੰ ਅਪਣਾ ਸਕਦੇ ਹੋ ਨਾ, ਕੋਈ ਚੱਕਰ ਨਹੀਂ ਐਡਾ। ਅਤੇ ਇਕੁਐਲਿਟੀ ਮਤਲਬ ਸਮਾਨਤਾ, ਓਪਰਚੁਨਿਟੀ ਆਪਾਂ ਨੂੰ ਅਫਸਰਾਂ ਦੀ ਸਮਾਨਤਾ, ਜਿਵੇਂ ਆਪਾਂ ਹੁਣ ਤੁਸੀਂ ਕੰਪੀਟੀਟਿਵ ਲੈਵਲ ਦੀ ਤਿਆਰੀ ਕਰਦੇ ਹੋ ਤਾਂ ਆਪਾਂ ਨੂੰ ਅਫਸਰਾਂ ਦੀ ਸਮਾਨਤਾ ਆ ਅਤੇ ਕੋਈ ਵੀ ਸੀਟ 'ਤੇ ਲੜ ਸਕਦਾ ਹੈ ਨਾ। ਤੇ ਉਸ ਤੋਂ ਅੱਗੇ ਆਪਾਂ ਗੱਲ ਕਰੀ ਸੀਗੀ, ਜਿਹੜਾ ਆਪਣਾ ਅਰਧ ਲਾਗੂ ਹੋਇਆ ਸੀਗਾ ਆਪਣਾ ਸੰਵਿਧਾਨ, ਉਹ ਹੋਇਆ ਸੀਗਾ ਉੱਨੀ ਸੌ ਉਣੰਜਾ ਦੇ ਵਿੱਚ, twenty sixth day of November ਉੱਨੀ ਸੌ ਉਣੰਜਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅਕੋਰਡਿੰਗ ਟੂ ਐਗਜ਼ਾਮੀਨਰ। ਆਹ ਵਰਡ ਜਿਹੜੇ ਐਗਜ਼ਾਮੀਨਰ ਦੁਆਰਾ ਆਪਾਂ ਨੂੰ ਇੰਟਰੋਡਿਊਸ ਕਰਾਏ ਜਾਂਦੇ ਨੇ, adopt, enact, give to ourselves, ਮਤਲਬ ਆਪਦੇ ਆਪ ਨੂੰ ਸੰਵਿਧਾਨ ਕਦੋਂ ਦਿੱਤਾ, ਸੰਵਿਧਾਨ ਸੰਵਿਧਾਨਿਕ ਸੰਵਿਧਾਨ ਆਪਦੇ ਆਪ ਨੂੰ ਕਦੋਂ ਦਿੱਤਾ ਗਿਆ ਭਾਰਤ ਦੇ ਲੋਕਾਂ ਦੁਆਰਾ? ਉੱਨੀ ਸੌ ਉਣੰਜਾ ਨੂੰ ਦਿੱਤਾ ਗਿਆ। ਅੱਗੇ ਗੱਲ ਕਰੀਏ, ਜਿਹੜਾ ਸੋਵਰਨ ਦਾ ਮਤਲਬ ਹੁੰਦਾ, ਸੋਵਰਨ ਦਾ ਮਤਲਬ ਹੁੰਦਾ ਆਜ਼ਾਦ, ਆਜ਼ਾਦ ਮਤਲਬ no one rule over India. ਅਤੇ ਸੋਸ਼ਲਿਸਟ ਦਾ ਮਤਲਬ ਹੁੰਦਾ ਸਮਾਜਵਾਦੀ, ਸਮਾਜਵਾਦੀ ਦਾ ਮਤਲਬ ਹੁੰਦਾ ਨੋ ਡਿਸਕ੍ਰਿਮੀਨੇਸ਼ਨ। ਸੈਕੂਲਰ ਦਾ ਮਤਲਬ ਹੁੰਦਾ ਧਰਮ ਨਿਰਪੇਖਤਾ। All religion are equal, state has no one ਮਤਲਬ ਰਿਲੀਜਨ, ਜਿਹੜੇ ਸਾਰੇ ਧਰਮ ਨੇ ਉਹ ਬਰਾਬਰ ਨੇ। ਸਟੇਟ ਦੇ ਵਿੱਚ, ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਕੋਈ ਵੀ ਇੱਕ ਧਰਮ ਨਹੀਂ ਹੈਗਾ। ਡੈਮੋਕ੍ਰੈਟਿਕ ਦਾ ਮਤਲਬ ਹੁੰਦਾ ਲੋਕਤੰਤਰ, ਵੀ ਇੱਥੇ ਜਿਹੜਾ ਲੋਕਾਂ ਦੁਆਰਾ ਸਰਕਾਰ ਚਲਾਈ ਜਾਂਦੀ ਹੈ, ਲੋਕਾਂ ਦੁਆਰਾ ਸਰਕਾਰ ਚੁਣੀ ਜਾਂਦੀ ਹੈ, ਲੋਕ ਆਪਦੇ ਨੁਮਾਇੰਦਿਆਂ ਨੂੰ ਸਿੱਧਾ ਚੁਣਦੇ ਨੇ। ਅਤੇ ਰਿਪਬਲਿਕ ਦਾ ਮਤਲਬ ਹੁੰਦਾ ਇਲੈਕਟਡ ਹੈੱਡ ਆਫ ਹੈਰੀਡਿ ਮਤਲਬ ਜਿਹੜਾ elected head, no hereditary. Hereditary ਮਤਲਬ ਕੋਈ ਤਾਨਾਸ਼ਾਹੀ ਨਹੀਂ ਹੈਗੀ। ਜਿਹੜਾ ਸਾਡੇ ਇੰਡੀਆ ਦਾ ਹੈੱਡ ਆ ਉਹ ਇਲੈਕਟਡ ਕੀਤਾ ਜਾਂਦਾ, ਲੋਕਾਂ ਦੁਆਰਾ ਚੁਣਿਆ ਜਾਂਦਾ। ਕੋਈ ਵੀ ਇੱਥੇ ਤਾਨਾਸ਼ਾਹੀ ਨਹੀਂ ਹੈਗੀ, ਨਾ ਕੋਈ ਕਿਸੇ ਤਰ੍ਹਾਂ ਦਾ ਐਂ ਆ ਵੀ ਅੱਜ ਕਿਸੇ ਦਾ ਮਤਲਬ ਜਿਵੇਂ ਲਾ ਲਓ ਮੋਦੀ ਆ, ਮੋਦੀ ਇਹ ਨਹੀਂ ਕਹਿ ਸਕਦਾ ਕੱਲ੍ਹ ਨੂੰ ਵੀ ਜਿਹਨੂੰ ਉਹ ਸੀਟ ਦਊਗਾ ਉਹ ਸੀਟ 'ਤੇ ਬੈਠੂ ਹੈ ਨਾ, ਕੁਰਸੀ 'ਤੇ। ਮਤਲਬ ਜਿਹੜਾ ਆਪਣਾ ਇੰਡੀਆ ਦਾ ਹੈੱਡ ਆ ਉਹਨੂੰ ਲੋਕਾਂ ਦੁਆਰਾ ਹੀ ਚੁਣਿਆ ਜਾਂਦਾ। ਅੱਗੇ ਆਪਾਂ ਗੱਲ ਕਰਦੇ ਹਾਂ ਸ਼ਡਿਊਲ। ਸ਼ਡਿਊਲ ਜਿਹੜੇ ਪਹਿਲਾਂ ਅੱਠ ਸੀਗੇ ਅਤੇ ਹੁਣ ਅੱਜ ਦੇ ਟਾਈਮ ਉਹ ਬਾਰਾਂ ਹੋ ਗਏ। ਸਭ ਤੋਂ ਪਹਿਲੇ ਸ਼ਡਿਊਲ ਦਾ ਇਹੀ ਨਾਮ ਆ, list of state and U T, ਮਤਲਬ ਰਾਜ ਦੇ ਕੇਂਦਰ ਸ਼ਾਸਿਤ ਪ੍ਰਦੇਸ਼। ਜੰਮੂ ਕਸ਼ਮੀਰ ਅਤੇ ਲਦਾਖ, ਜਿਹੜੀਆਂ ਯੂਟੀਆਂ ਨੇ ਉਹ ਜੰਮੂ ਕਸ਼ਮੀਰ ਅਤੇ ਲਦਾਖ। ਅੱਜ ਦੇ ਟਾਈਮ ਆਪਣੇ ਇੰਡੀਆ ਦੇ ਵਿੱਚ ਅਠਾਈ ਸਟੇਟਸ ਨੇ, ਮਤਲਬ ਅਠਾਈ ਰਾਜ ਨੇ ਅਤੇ ਅੱਠ ਯੂਟੀਆਂ ਨੇ। ਯੂਟੀ ਇਨ ਦਾ ਸੈਂਸ ਕੇਂਦਰ ਸ਼ਾਸਿਤ ਪ੍ਰਦੇਸ਼। ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਮਤਲਬ ਹੁੰਦਾ ਜਿੱਥੇ ਕੇਂਦਰ ਦੁਆਰਾ ਸ਼ਾਸਨ ਚਲਾਇਆ ਜਾਂਦਾ, ਜਿੱਥੇ ਕੇਂਦਰ ਦੁਆਰਾ ਜਿੱਥੇ ਦੀ ਕਾਨੂੰਨੀ ਪ੍ਰਣਾਲੀ ਨੂੰ ਜਿੱਥੇ ਕੇਂਦਰ ਦੁਆਰਾ ਹੈਂਡਲ ਕੀਤਾ ਜਾਂਦਾ। ਜਿਹੜੀਆਂ ਆਪਣੀਆਂ ਅੱਠ ਯੂਟੀਆਂ ਨੇ, ਯੂਨੀਅਨ ਟੈਰੀਟਰੀ ਨੇ, ਉਹ ਨੇ ਆਪਣੇ ਚੰਡੀਗੜ੍ਹ, ਦਿੱਲੀ, ਅੰਡਮਾਨ ਨਿਕੋਬਾਰ, ਲਕਸ਼ਦੀਪ, ਪੁਡੂਚੇਰੀ, ਦਮਨ ਦੀਵ, ਦਾਦਰ ਨਗਰ ਹਵੇਲੀ। ਇਹ ਪਹਿਲਾਂ ਅਲੱਗ ਸੀ ਅਤੇ ਹੁਣ ਮਤਲਬ ਇਕੱਠੀਆਂ ਹੋ ਗਈਆਂ। ਥੱਲੇ ਤੁਸੀਂ ਮੈਪ ਦੇ ਵਿੱਚ ਵੀ ਦੇਖ ਸਕਦੇ ਹੋ। ਆਹ ਆਪਣਾ ਜੰਮੂ ਕਸ਼ਮੀਰ ਆ ਗਿਆ ਅਤੇ ਆਪਣਾ ਚੰਡੀਗੜ੍ਹ ਆਪਣੇ ਪੰਜਾਬ ਦੇ ਵਿੱਚ ਅਤੇ ਆਹ ਦਿੱਲੀ ਇੱਥੇ ਅਤੇ ਦਾਦਰਾ ਨਗਰ ਹਵੇਲੀ ਇੱਧਰ ਆ ਗਿਆ ਅਤੇ ਲਕਸ਼ਦੀਪ ਆ ਤੁਹਾਡੇ ਥੱਲੇ, ਪੁਡੂਚੇਰੀ, ਅੰਡਮਾਨ ਨਿਕੋਬਾਰ ਆ ਸਾਈਡ 'ਤੇ ਇੱਕ ਆਈਲੈਂਡ ਆ ਇਹ ਬਣਿਆ ਹੋਇਆ।
ਨੰਬਰ ਦੋ ਤੇ ਆ ਗਿਆ ਸੈਲਰੀ ਐਂਡ ਅਲਾਉੈਂਸ, ਮਤਲਬ ਵੇਤਨ ਤੇ ਭੱਤੇ। ਆਪਾਂ ਇੱਥੇ ਦੋ ਗੱਲਾਂ ਪੜ੍ਹਦੇ ਹਾਂ, ਇੱਕ ਸੈਂਟਰ ਲੈਵਲ ਤੇ ਪੜ੍ਹਾਂਗੇ, ਨਾਲੇ ਆਪਾਂ ਪੜ੍ਹਾਂਗੇ ਸਟੇਟ ਲੈਵਲ ਤੇ। ਸੈਂਟਰ ਲੈਵਲ ਤੇ ਪ੍ਰੈਜ਼ੀਡੈਂਟ ਹੁੰਦਾ, ਸਟੇਟ ਲੈਵਲ ਤੇ ਗਵਰਨਰ ਹੁੰਦਾ। ਸੈਂਟਰ ਲੈਵਲ ਤੇ ਲੋਕ ਸਭਾ, ਸਟੇਟ ਲੈਵਲ ਤੇ ਜਿਹੜੀ ਵਿਧਾਨ ਸਭਾ ਆ, ਇਹਨਾਂ ਦੋਨਾਂ ਦੇ ਜਿਹੜੇ ਸਪੀਕਰ ਤੇ ਡਿਪਟੀ ਸਪੀਕਰ ਹੁੰਦੇ ਨੇ, ਉਹਨਾਂ ਦੋਨਾਂ ਦੀ ਸੈਲਰੀ ਲਿਖੀ ਹੋਈ ਹੈ ਇਹਦੇ ਵਿੱਚ ਦੋ ਨੰਬਰ ਸ਼ਡਿਊਲ ਦੇ ਵਿੱਚ। ਤੇ ਰਾਜ ਸਭਾ ਤੇ ਵਿਧਾਨ ਸਭਾ ਵਿਧਾਨ ਪ੍ਰੀਸ਼ਦ ਆ ਜਿਹੜਾ, ਇਹਨਾਂ ਦੋਨਾਂ ਦੇ ਚੇਅਰਮੈਨ ਹੁੰਦੇ ਨੇ ਤੇ ਵਾਈਸ ਚੇਅਰਮੈਨ ਹੁੰਦੇ ਨੇ, ਇਹਨਾਂ ਦੋਨਾਂ ਦੀ ਸੈਲਰੀ ਲਿਖੀ ਹੋਈ ਹੈ। ਆਪਣੇ ਸੁਪਰੀਮ ਕੋਰਟ ਦੇ ਨਾਲੇ ਹਾਈ ਕੋਰਟ ਦੇ ਜਿਹੜੇ ਜੱਜ ਹੁੰਦੇ ਨੇ, ਇਹਨਾਂ ਦੀ ਸੈਲਰੀ ਲਿਖੀ ਗਈ ਹੈ। ਜਿਹੜਾ ਕੈਗ ਹੁੰਦਾ, ਇਹ ਸਟੇਟ ਸਟੇਟ ਲੈਵਲ ਤੇ ਇੱਦਾਂ ਦੀ ਕੋਈ ਪੋਸਟ ਨਹੀਂ ਹੁੰਦੀ, ਇਹ ਮਤਲਬ ਸੈਂਟਰ ਲੈਵਲ ਤੇ ਹੁੰਦੀ ਹੈ। ਇਹਦੀ ਸੈਲਰੀ ਵੀ ਦੋ ਨੰਬਰ ਸ਼ਡਿਊਲ ਦੇ ਵਿੱਚ ਲਿਖੀ ਗਈ ਹੈ। ਨੰਬਰ ਤਿੰਨ ਤੇ ਸਹੁੰ, ਸਹੁੰ ਮਤਲਬ ਓਥ। ਇਹਦੇ ਵਿੱਚ ਵੀ ਆਪਾਂ ਪੜ੍ਹਾਂਗੇ ਸੈਂਟਰ ਲੈਵਲ ਤੇ ਸਟੇਟ ਲੈਵਲ। ਜਿਹੜਾ ਸੈਂਟਰ ਲੈਵਲ ਹੁੰਦਾ, ਲੋਕ ਸਭਾ ਤੇ ਵਿਧਾਨ ਸਭਾ ਦੇ ਸਾਰੇ ਮੈਂਬਰ ਨੇ ਜਿਹੜੇ, ਉਹ ਤਿੰਨ ਨੰਬਰ ਸ਼ਡਿਊਲ ਦੇ ਤਹਿਤ ਸਹੁੰ ਚੱਕਦੇ ਨੇ। ਇਹਨਾਂ ਮਤਲਬ ਤਿੰਨ ਨੰਬਰ ਸ਼ਡਿਊਲ ਦੇ ਵਿੱਚ ਇਹਨਾਂ ਦੀ ਸਹੁੰ ਲਿਖੀ ਹੋਈ ਆ। ਤੇ ਰਾਜ ਸਭਾ, ਵਿਧਾਨ ਪਰਿਸ਼ਦ, ਇਹਦੇ ਆ ਸਾਰੇ ਜਿਹੜੇ ਮੈਂਬਰ ਨੇ, ਉਹ ਵੀ ਉਹਨਾਂ ਦੀ ਸਹੁੰ ਵੀ ਤੀਜੇ ਸ਼ਡਿਊਲ ਦੇ ਵਿੱਚ ਲਿਖੀ ਹੋਈ ਹੈ। ਸੁਪਰੀਮ ਕੋਰਟ ਤੇ ਹਾਈ ਕੋਰਟ ਸਟੇਟ ਲੈਵਲ ਤੇ ਇਹਨਾਂ ਦੇ ਜਿਹੜੇ ਜੱਜ ਨੇ, ਇਹਨਾਂ ਦੀ ਸਹੁੰ ਵੀ ਤੀਜੇ ਸ਼ਡਿਊਲ ਦੇ ਵਿੱਚ ਲਿਖੀ ਹੋਈ ਆ। ਜਿਹੜਾ ਕੈਗ ਆ ਆਪਣਾ, ਕੰਪਟਰੋਲਰ ਐਂਡ ਆਡੀਟਰ ਜਨਰਲ, ਜਿਹੜਾ ਕਿ ਸੈਂਟਰ ਲੈਵਲ ਤੇ ਹੁੰਦਾ, ਸਟੇਟ ਲੈਵਲ ਤੇ ਇੱਦਾਂ ਦੀ ਕੋਈ ਪੋਸਟ ਨਹੀਂ ਹੁੰਦੀ, ਇਹਦੀ ਜਿਹੜੀ ਸਹੁੰ ਆ ਉਹ ਵੀ ਤੀਜੇ ਸ਼ਡਿਊਲ ਦੇ ਵਿੱਚ ਲਿਖੀ ਹੋਈ ਆ। ਨੰਬਰ ਚਾਰ ਤੇ ਐਲੋਕੇਸ਼ਨ ਸੀਟਸ ਇਨ ਰਾਜ ਸਭਾ, ਮਤਲਬ ਰਾਜ ਸਭਾ ਵਿੱਚ ਸੀਟਾਂ ਦੀ ਵੰਡ on the basis of population, ਮਤਲਬ ਪਾਪੂਲੇਸ਼ਨ ਦੇ ਆਧਾਰ ਤੇ ਕੀਤੀ ਜਾਂਦੀ ਜਿਹੜੀ ਸੀਟਾਂ ਦੀ ਵੰਡ ਹੁੰਦੀ ਹੈ ਰਾਜ ਸਭਾ ਦੇ ਵਿੱਚ। ਸਭ ਤੋਂ ਵੱਧ ਜਿਹੜੀਆਂ ਸੀਟਾਂ ਨੇ ਉਹ ਉੱਤਰ ਪ੍ਰਦੇਸ਼ ਤੋਂ ਨੇ, ਲੋਕ ਸਭਾ ਦੇ ਵਿੱਚ ਅੱਸੀ ਨੇ ਤੇ ਰਾਜ ਸਭਾ ਦੇ ਵਿੱਚ ਇਕੱਤੀ ਨੇ। ਤੇ ਐਜ਼ ਕੰਪੇਅਰ ਟੂ ਪੰਜਾਬ, ਪੰਜਾਬ ਦੇ ਵਿੱਚ ਲੋਕ ਸਭਾ ਦੇ ਵਿੱਚ ਤੇਰਾਂ ਨੇ ਤੇ ਰਾਜ ਸਭਾ ਦੇ ਵਿੱਚ ਸਿਰਫ ਸੱਤ ਸੀਟਾਂ ਨੇ। ਨੰਬਰ ਪੰਜ ਤੇ ਅਨੁਸੂਚਿਤ ਖੇਤਰ ਅਤੇ ਅਨੁਸੂਚਿਤ ਜਨਜਾਤੀ ਪ੍ਰਸ਼ਾਸਨ, ਜਿਹੜਾ ਕਿ ਨੰਬਰ ਪੰਜ ਦੇ ਵਿੱਚ ਲਿਖਿਆ ਗਿਆ। ਨੰਬਰ ਛੇ ਦੇ ਵਿੱਚ ਅਲੱਗ ਤੋਂ ਆਪਣੀਆਂ ਜਿਹੜੀਆਂ ਆਹ ਅਲੱਗ ਤੋਂ ਨਾਂ ਲਿਖੇ ਗਏ ਨੇ, ਇਹਦੇ ਵਿੱਚ ਮੈਂਸ਼ਨ ਕੀਤਾ ਗਿਆ Administration of Tribal Area, Assam, Tripura, Meghalaya, Mizoram. Number ਸੱਤ ਤੇ ਸ਼ਕਤੀਆਂ ਦੀ ਵੰਡ ਕੇਂਦਰ ਅਤੇ ਰਾਜ ਸਰਕਾਰ ਦੇ ਵਿੱਚ, ਜਿਹਦੇ ਵਿੱਚ ਤਿੰਨ ਲਿਸਟਾਂ ਹੁੰਦੀਆਂ ਨੇ। ਤਿੰਨ ਲਿਸਟਾਂ ਮਤਲਬ ਇੱਕ ਯੂਨੀਅਨ ਲਿਸਟ ਹੁੰਦੀ ਹੈ, ਇੱਕ ਸਟੇਟ ਲਿਸਟ ਹੁੰਦੀ ਹੈ, ਇੱਕ ਕੰਕਰੈਂਟ ਲਿਸਟ ਹੁੰਦੀ ਹੈ। ਕੇਂਦਰ ਸੂਚੀ ਦੇ ਵਿੱਚ ਸਤਾਨਵੇਂ ਪਾਰਟਸ ਨੇ, ਸਬਜੈਕਟ, ਸੋਰੀ ਪਾਰਟਸ ਕਹੀ ਜਾਂਦਾ ਮੈਂ, ਇਹਨਾਂ ਨੂੰ ਸਬਜੈਕਟ ਕਿਹਾ ਜਾਂਦਾ। ਤੇ ਪਹਿਲਾਂ ਸਤਾਨਵੇਂ ਸੀਗੇ ਤੇ ਹੁਣ ਸੌ ਹੋ ਚੁੱਕੇ ਨੇ। ਪਹਿਲਾਂ ਇਹ ਜਿਹੜੀ ਰਾਜ ਸੂਚੀ ਸੀਗੀ, ਇਹਦੇ ਵਿੱਚ ਛਿਆਹਠ ਸਬਜੈਕਟ ਸੀਗੇ, ਹੁਣ ਇਕਾਹਠ ਹੋ ਚੁੱਕੇ ਨੇ। ਤੇ ਜਿਹੜੀ ਕੰਕਰੈਂਟ ਲਿਸਟ ਸੀਗੀ, ਉਹਦੇ ਵਿੱਚ ਪਹਿਲਾਂ ਸੰਤਾਲੀ ਸੀਗੇ ਸਬਜੈਕਟ ਤੇ ਹੁਣ ਉਹਦੇ ਵਿੱਚ ਬਵੰਜਾ ਹੋ ਚੁੱਕੇ ਨੇ। ਨੰਬਰ ਅੱਠ ਤੇ ਆ ਗਈਆਂ ਆਪਣੀ ਅਫੀਸ਼ੀਅਲ ਲੈਂਗੁਏਜ, ਮਤਲਬ ਭਾਸ਼ਾ, ਜਿਹੜੀਆਂ ਕਿ ਆਪਣੇ ਇੰਡੀਆ ਦੇ ਵਿੱਚ ਪਹਿਲਾਂ ਚੌਦਾਂ ਭਾਸ਼ਾਵਾਂ ਹੁੰਦੀਆਂ ਸੀਗੀਆਂ, ਹੁਣ ਬਾਈ ਹੋ ਗਈਆਂ। ਨਾਗਾਲੈਂਡ ਨਾਗਾਲੈਂਡ ਦੀ ਜਿਹੜੀ ਅਫੀਸ਼ੀਅਲ ਭਾਸ਼ਾ ਉਹ ਹੈਗੀ ਆਪਣੀ ਅੰਗਰੇਜ਼ੀ।
ਤੇ ਉਸ ਤੋਂ ਬਾਅਦ ਜਿਹੜੀ ਆਪਣਾ ਅੱਠ ਨੰਬਰ ਜਿਹੜਾ ਸ਼ਡਿਊਲ ਆ, ਇਹਦੇ ਵਿੱਚ ਅੰਗਰੇਜ਼ੀ ਭਾਸ਼ਾ ਤੇ ਰਾਜਸਥਾਨੀ ਭਾਸ਼ਾ ਨਹੀਂ ਹੈਗੀ, ਬਾਕੀ ਸਾਰੀਆਂ ਭਾਸ਼ਾਵਾਂ ਨੇ। ਇਹਦੇ ਵਿੱਚ ਅੱਠ ਭਾਸ਼ਾਵਾਂ ਨਵੀਆਂ ਐਡ ਕਰੀਆਂ ਗਈਆਂ ਸੀਗੀਆਂ। ਚੌਦਾਂ ਤੇ ਅੱਠ ਬਾਈ, ਬਹੱਤਰ ਨੰਬਰ ਸੋਧ ਹੋਈ ਸੀਗੀ ਉੱਨੀ ਸੌ ਬਾਨਵੇਂ ਦੇ ਵਿੱਚ। ਇਹਦੇ ਵਿੱਚ ਨੇਪਾਲੀ, ਮਨੀਪੁਰੀ, ਕੋਂਕਣੀ ਐਡ ਕਰੀ ਗਈ ਸੀ। ਬਾਨਵੇਂ ਨੰਬਰ ਸੋਧ ਹੋਈ ਸੀਗੀ ਦੋ ਹਜ਼ਾਰ ਦੋ ਦੇ ਵਿੱਚ। ਇਹਦੇ ਵਿੱਚ ਡੋਗਰੀ, ਬੋਡੋ, ਮੈਥਲੀ, ਸੰਥਾਲੀ ਐਡ ਕਰੀ ਗਈ ਸੀ। ਤੇ ਨੌ ਨੰਬਰ ਜਿਹੜਾ ਆਪਣਾ ਸ਼ਡਿਊਲ ਆ, ਇਹ ਹੈਗਾ ਲੈਂਡ ਰਿਫਾਰਮ, ਮਤਲਬ ਜ਼ਿਮੀਂਦਾਰੀ ਪ੍ਰਥਾ ਦਾ ਅੰਤ। ਇੱਕ ਨੰਬਰ ਸੋਧ ਹੋਈ ਸੀ ਇਹ, ਇੱਕ ਨੰਬਰ ਅਮੈਂਡਮੈਂਟ ਹੋਈ ਸੀ ਆਪਣੇ ਸੰਵਿਧਾਨ ਦੇ ਵਿੱਚ ਉੱਨੀ ਸੌ ਇਕਵੰਜਾ ਦੇ ਵਿੱਚ। ਨੰਬਰ ਦਸ ਤੇ ਇਹ ਐਂਟੀ ਡਿਫੈਕਸ਼ਨ law, ਮਤਲਬ ਦਲ ਬਦਲੀ ਦਲ ਬਦਲੀ ਸੰਬੰਧੀ, ਇਹ ਬਵੰਜਾ ਨੰਬਰ ਸੋਧ ਹੋਈ ਸੀਗੀ ਉੱਨੀ ਸੌ ਪਚਾਸੀ ਦੇ ਵਿੱਚ, ਉਦੋਂ ਜੋੜਿਆ ਗਿਆ ਸੀ। ਗਿਆਰਾਂ ਨੰਬਰ ਜਿਹੜਾ ਸ਼ਡਿਊਲ ਹੈ ਪੰਚਾਇਤੀ ਰਾਜ, ਪੰਚਾਇਤੀ ਰਾਜ ਤਿਹੱਤਰ ਨੰਬਰ ਸੋਧ ਹੋਈ ਸੀ ਆਪਣੀ ਉੱਨੀ ਸੌ ਬਾਨਵੇਂ ਦੇ ਵਿੱਚ। ਸਭ ਤੋਂ ਪਹਿਲਾਂ ਪੰਚਾਇਤੀ ਰਾਜ ਜਿਹੜਾ ਖੁੱਲ੍ਹਿਆ ਸੀਗਾ, ਉਹ ਆਪਣੇ ਰਾਜਸਥਾਨ ਦੇ ਵਿੱਚ ਖੁੱਲ੍ਹਿਆ ਸੀਗਾ। ਤੇ ਬਾਰਾਂ ਨੰਬਰ ਜਿਹੜਾ ਸ਼ਡਿਊਲ ਆ, ਇਹ ਹੈਗਾ ਮਿਊਨਸੀਪੈਲਿਟੀ, ਮਤਲਬ ਨਗਰ ਨਗਰ ਪਾਲਿਕਾ, ਚੁਹੱਤਰ ਨੰਬਰ ਸੋਧ ਹੋਈ ਸੀ ਜਿਹਦੀ ਉੱਨੀ ਸੌ ਬਾਨਵੇਂ ਦੇ ਵਿੱਚ। ਤੇ ਮੈਨੂੰ ਲੱਗਦਾ ਬਾਰਾਂ ਸ਼ਡਿਊਲ ਵੀ ਹੋ ਗਏ ਆਪਣੇ ਤੇ ਪ੍ਰੀਐਮਬਲ ਵੀ ਹੋ ਗਿਆ। ਕੱਲ੍ਹ ਤੋਂ ਆਪਾਂ ਆਰਟੀਕਲ ਪੜ੍ਹਨੇ ਸ਼ੁਰੂ ਕਰਾਂਗੇ। ਤੇ ਲਓ ਜੀ, ਇੱਥੇ ਇੱਕ ਹੋਰ ਨਿੱਕੀ ਜਿਹੀ ਕਲਾਸ ਖਤਮ ਹੁੰਦੀ ਆ, ਓਵਰ ਹੁੰਦੀ ਆ। ਤੇ I hope ਤੁਹਾਨੂੰ ਕਲਾਸ ਵਧੀਆ ਲੱਗੀ ਹੋਊ, ਕੁਝ ਸਿੱਖਣ ਨੂੰ ਮਿਲਿਆ ਹੋਊ, ਤੁਹਾਡੀ ਨੌਲੇਜ ਦੇ ਵਿੱਚ, ਤੁਹਾਡੇ ਗਿਆਨ ਦੇ ਵਿੱਚ ਵਾਧਾ ਹੋਇਆ ਹੋਊ। ਜੇ ਤੁਹਾਨੂੰ ਕਲਾਸ ਵਧੀਆ ਲੱਗੀ ਤਾਂ make sure like this video, share this video and subscribe my official YouTube channel Mine Education. ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਲਾਸ ਦੇ ਵਿੱਚ। God bless you.